ਕਰੀਬ 9 ਕਰੋੜ ਦੀ ਲਾਗਤ ਨਾਲ ਨਵੀਂ ਬਣੀ ਸੜਕ ਦਾ ਗੁਰਜੀਤ ਔਜਲਾ ਨੇ ਕੀਤਾ ਉਦਘਾਟਨ। ਲੋਕ ਸਭਾ ਹਲਕਾ ਅੰਬੀ ਸਰ ਤੋਂ ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ ਬਣਾਈ ਗਈ ਸੜਕ ਦਾ ਉਦਘਾਟਨ ਹਲਕਾ ਇੰਚਾਰਜ ਭਗਵੰਤ ਪਾਲ ਸਿੰਘ ਸੱਜਰ ਅਤੇ ਹੋਰ ਕਾਂਗਰਸੀ ਆਗੂਆਂ ਦੀ ਹਾਜ਼ਰੀ ਵਿੱਚ ਕੀਤਾ ਗਿਆ। ਕੇਂਦਰੀ ਫੰਡਾਂ ਨਾਲ ਪੰਜਾਬ ਮੰਡੀ ਬੋਰਡ ਵੱਲੋਂ ਤਿਆਰ ਕੀਤੀ ਗਈ ਇਹ ਸੜਕ ਤਲਵੰਡੀ ਤੋਂ ਹਮਜਾ ਰੋਡ ਅਤੇ ਮਜੀਠਾ ਹਰੀਆਂ ਬੇਗੋਵਾਲ ਤੱਕ ਕਰੀਬ 2 ਕਿਲੋਮੀਟਰ ਸੜਕ ਬਣਾਈ ਗਈ ਹੈ। ਜਿਸ ਦੀ ਕੁੱਲ ਲਾਗਤ ਕਰੀਬ 9 ਕਰੋੜ ਰੁਪਏ ਆਈ ਹੈ ਜਿਸ ਵਿੱਚ ਤਲਵੰਡੀ ਤੋਂ ਹਮਜਾ ਰੋਡ ਅਤੇ ਮਜੀਠਾ ਤੋਂ ਬਾਇਆ ਹਰੀਆਂ ਪਿੰਨ ਬੇਗੋਵਾਲ ਤੱਕ ਇਹ ਸੜਕ ਦਾ ਕੰਮ ਮੁਕੰਮਲ ਹੋਇਆ ਹੈ ਇਸ ਦਾ ਰਸਮੀ ਤੌਰ ਤੇ ਔਜਲਾ ਵੱਲੋਂ ਅੱਜ ਉਦਘਾਟਨ ਕੀਤਾ ਗਿਆ ਛਤਰਪੰਦੇਤ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ ਵਤਨ ਦੀ ਮਿੱਟੀ ਨਿਊਜ਼ ਚੈਨਲ ਚਵਿੰਦਾ ਦੇਵੀ ਅੱਜ ਵਿਧਾਨ ਸਭਾ ਹਲਕਾ ਮਰੀਖਾ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਮਜੀਠਾ ਦੇ ਵਿੱਚ ਜਿਹੜੀ ਤਲਵੰਡੀ ਸੁਨਧਾ ਸਿੰਘ ਖਮਜਾ ਵੇਗੇਵਾਲ ਦੀ ਸੜਕ ਹੈ ਇਹਦੀ ਕੀਮਤ ਲਗਭਗ 9 ਕਰੋੜ ਦੇ ਕਰੀਬ ਹੈ ਅੱਜ ਉਹਦਾ ਉਦਘਾਟਨ ਕੀਤਾ ਅਸੀਂ ਸਾਰੇ ਹੀ ਵਿਧਾਨ ਸਭਾ ਹਲਕਾ ਮਜੀਠਾ ਦੇ ਜਿੰਨੇ ਵੀ ਲੋਕ ਇੱਥੇ ਵੱਡੀ ਸੰਖਿਆਤ ਪਹੁੰਚੀ ਹੈ ਸਦਾਗ ਗੁਰਜੀਤ ਸਿੰਘ ਔਜਲਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਬਾਬਾ ਬੁੱਢਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਦਾਗ ਗੁਰਜੀਤ ਸਿੰਘ ਔਜਲਾ ਜੀ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ ਮੁੱਦੇ ਨੇ ਚਾਹੇ ਪੰਜਾਬ ਲੈਵਲ ਦੇ ਹੋਣ ਇੰਡੀਆ ਲੈਵਲ ਦੇ ਫੌਨ ਤੇ ਸਭ ਤੋਂ ਵੱਡੀ ਗੱਲ ਸਾਡੇ ਅੰਮ੍ਰਿਤਸਰ ਹਲਕੇ ਦੇ ਫੌਨ ਉਹਨਾਂ ਨੂੰ ਬਾਖੂਬੀ ਉਹ ਉੱਥੇ ਠਹਾਉਦੇ ਨੇ ਉਹਦੇ ਕਾਰਨ ਇਹ ਜਿਹੜੀਆਂ ਸਾਡੀਆਂ ਸੜਕਾਂ ਨੇ ਜਾਂ ਹੋਰ ਵੱਡੇ ਕੰਮ ਨੇ ਜਾਂ ਹਵਾਈ ਉਡਾਨਾਂ ਨੇ ਅਜੇ ਤੁਸੀਂ ਆਪ ਕੱਲ ਹੀ ਵੇਖਿਆ ਹੋਵੇਗਾ ਕਿ ਜਿਹੜਾ ਪਾਣੀ ਸਾਨੂੰ ਪੀਣ ਦਾ ਉਹਦੇ ਵਾਸਤੇ ਵੀ ਇਹ ਤਤਪਰ ਰਹਿੰਦੇ ਨੇ ਸਾਰੇ ਕੰਮਾਂ ਲਈ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਾਡੇ ਇਲਾਕੇ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਸਾਰਿਆਂ ਦਾ ਹੀ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਮ ਜਾ ਅਮਜਾ ਤੋਂ ਮਜੀਠਾ ਵਾਇਆ ਪੇਕੇ ਵਾਪਸ ਕਰੀਬ 9 ਕਿਲੋਮੀਟਰ ਦੇ ਛੜ ਗਿਆ 8.94 ਇਹਦੀ ਲਾਗਤ ਬਾਨਨੀ ਆ 9 ਕਰੋੜ ਰੁਪਏ ਤੋਂ ਉੱਪਰ 5-7 ਲੱਖ ਦੀ ਹੈ ਤੋਂ 9 ਕਰੋੜ 2 ਲੱਖ 60 ਹਜ਼ਾਰ ਇਹ 27-8 ਦਾ ਉਦਘਾਟਨ ਹੈ ਔਰ 26-11 ਤੱਕ ਇਹ ਨਹੀਂ ਕੰਪਲੀਟ ਹੋਣਾ ਬਹੁਤ ਵੱਡੀ ਮੰਗ ਸੀ ਇਹਨਾਂ ਦਾ ਕਿ ਜਦੋਂ ਵੀ ਆਉਣੇ ਤਾਂ ਤੇ ਮਜੀਠੇ ਵਾਲਿਆਂ ਦੀ ਇਸ ਇਲਾਕੇ ਵਾਲੇ ਦੇ ਜਿੰਨੇ ਪਿੰਡ ਆ ਉਹ ਇੱਕੋ ਗੱਲ ਕਰਦੇ ਕਿ ਸਾਡੀ ਰੋਡ ਜਲਦੀ ਬਣਾ ਕੇ ਦੇ ਕੋ ਜਿਹੜੇ ਕੇਂਦਰ ਦੇ ਪ੍ਰੋਜੈਕਟ ਹੈ ਮੈਂ ਹਮੇਸ਼ਾ ਹੀ ਇਹਨਾਂ ਨੂੰ ਕਿਹਾ ਕਿ ਉਹ ਮੇਰਾ ਫਰਜ਼ ਹੈ ਮੈਂ ਲਿਆ ਕੇ ਤੁਹਾਨੂੰ ਦੇਵਾਂ। ਉਹ ਜਿਹੜਾ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਰਾ ਸਰਕਾਰ ਨੇ ਕਰਨੀਆਂ ਨੇ। ਔਰ ਅੱਜ ਅਸੀਂ ਇਹਦਾ ਇਹ ਰੋਡ ਵਧੀਆ ਕੁਆਲਟੀ ਦੀ ਮੰਡੀਕਰਨ ਬੋਰਡ ਦੀ ਨਿਗਰਾਨ ਅਜੰਸੀ ਹੈ। ਔਰ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਕਿਹਾ ਗਿਆ ਹੈ ਕਿ ਉੱਵਲ ਦਰਜੇ ਦੀ ਰੋਡ ਬਣਾਉਣੀ ਹੈ। ਕਿਤੇ ਇੱਕ ਥੇਲੇ ਦਾ ਵੀ ਇਹਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਦਿਖਣਾ ਚਾਹੀਦਾ। ਤਾਂ ਕਿ ਇਹ ਲੋਕਾਂ ਦਾ ਪੈਸਾ ਇੱਕ ਇੱਕ ਚੀਜ਼ ਜਿਹੜੀ ਆ ਪੂਰੀ ਲੱਗੇ। ਸੋ ਮੈਂ ਇਸ ਵਾਸਤੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਵੀ ਸਾਰੀ ਖੜੀ ਹੈ ਸੀਨੀਅਰ ਵੀ ਹੈਗੇ ਨੇ ਜੂਨੀਅਰ ਵੀ ਹੈਗੇ ਨੇ ਸੱਜਣ ਸਾਹਿਬ ਨੇ ਪੰਮਾ ਵੀਰ ਹੈ ਬਲੌਕ ਪ੍ਰਧਾਨ ਨੇ ਨਿਸ਼ਾਨ ਹੈ ਇਹ ਵੀ ਸਾਡੇ ਬਲੌਕ ਪ੍ਰਧਾਨ ਨੇ ਸੀਆ ਤੋਂ ਨਿਸ਼ਾਨ ਤੋਂ ਸਾਰੇ ਹੀ ਸਾਡਾ ਇੱਕ ਇਹਨਾਂ ਦੀ ਇਹਨਾਂ ਦੀ ਸਾਰਿਆਂ ਦੀ ਮੇਰੀ ਮੇਰੇ ਨਾਲ ਇਸ ਗੱਲ ਤੇ ਬਹੁਤ ਚਰਚਾ ਹੁੰਦੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹਨੂੰ ਕਰੋ ਸ਼ੁਰੂ ਕਰਾਓ ਸਵਾਜੋ ਦਿਨ ਆ ਗਿਆ ਪਰਵਾਦ ਦਾ ਮੇਹ ਰੱਖ ਕੇ ਅਸੀਂ ਉਹਨਾਂ ਦੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਸ਼ੁਰੂ ਕਰਾਵਾਂਗੇ ਸੋ ਅੱਜ ਇਹ ਛੜਕ ਜਿਹੜੀ ਐ ਤੁਹਾਨੂੰ ਲੋਕਾਂ ਨੂੰ ਬਣਨ ਵਾਸਤੇ ਸ਼ੁਰੂ ਹੋ ਜਾਣੀ ਆ ਜੀ ਸਾਹਿਬ ਲੱਗ ਪਾ ਸਾਡੇ ਮਜੀਠੇ ਹਲਕੇ ਦੀਆਂ 80% ਸੜਕਾਂ ਜਿਹੜੀਆਂ ਛੋਟੀਆਂ ਸੜਕਾਂ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਸਾਰੀਆਂ ਹੀ ਟੁੱਟੀਆਂ ਪਈਆਂ ਨੇ ਦੇਖੋ ਇੱਥੇ ਨਾ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਸਾਡੇ ਕੋਲ ਡਿਮਾਂਡਸ ਆਉਂਦੀਆਂ ਨੇ ਡਿਮਾਂਡਸ ਇਲਾਕੇ ਨੂੰ ਆਉਂਦੀਆਂ ਨੇ ਇਲਾਕੇ ਦਾ ਜੀ ਐਮਐਲਏ ਹੋਗੇ ਜਾਂ ਜ਼ਿਲ੍ਹਾ ਪ੍ਰਿੰਸੀਪਲ ਮੈਂਬਰ ਨੇ ਉਹ ਡਿਮਾਂਡਸ ਭੇਜਦੇ ਨੇ ਅਸੀਂ ਉਸ ਹਿਸਾਬ ਨਾਲ ਕੇ ਵਰਕਆਊਟ ਕਰ ਦਿੰਨੇ ਆ ਕੋਈ ਇੱਥੋਂ ਡਿਮਾਂਡਸ ਨਹੀਂ ਆਈ ਆ ਮੈਂ ਇੱਥੋਂ ਦੇ ਐਮਐਲਏ ਸਾਹਿਬ ਨੂੰ ਵੀ ਬ ਇਤੇ ਤੁਸੀਂ ਇਹਨਾਂ ਦੀ ਡਿਮਾਂਡ ਭੇਜੋ ਅਸੀਂ ਉਹ ਵੀ ਪ੍ਰਧਾਨ ਮੰਤਰੀ ਗ੍ਰਾਮ ਸਰਕਾਰੀ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਜ਼ਰੂਰ ਕਰਵਾਵਾਂਗੇ ਕਈ ਤਾਂ ਨੇ ਲੋਕ ਸਾਡੇ ਤੱਕ ਸਿੱਧੇ ਆ ਜਾਂਦੇ ਸਾਨੂੰ ਦੱਸਦੇ ਉਹ ਹਲਕਾ ਵੱਡਾ ਹੋਣ ਕਰਕੇ ਕਈ ਵਾਰੀ ਬਹੁਤ ਜਗ੍ਹਾ ਤੇ ਅਸੀਂ ਨਹੀਂ ਵੀ ਫੌਜ ਪਾਉਂਦੇ ਪਰ ਜਿਹੜੀ ਚੀਜ਼ ਸਾਡੇ ਧਿਆਨ 'ਚ ਆ ਜਾਂਦੀ ਉਹ ਅਸੀਂ ਕੰਪਲੀਟ ਕਰ ਦਿੰਦੇ ਹਾਂ ਤਾਂ ਮੈਂ ਇਹੀ ਕਹੂੰਗਾ ਤੁਹਾਡੇ ਰਾਹੀਂ ਵੀ ਜਿਨ੍ਹਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਮੈਂ ਇਹਨਾਂ ਨੂੰ ਸਿੱਤਲ ਸਾਹਿਬ ਨੂੰ ਵੀ ਕਿਹਾ ਪੰਮੇ ਬਾਈ ਜੀ ਤੁਹਾਨੂੰ ਵੀ ਕਹਿ ਰਿਹਾ ਤੁਸੀਂ ਵੀ ਆਪਣੇ ਵੱਲੋਂ ਮਤੇ ਪੰਚਾਇਤਾਂ ਦੇ ਪਾਗ ਜਿੱਥੇ ਜਿੱਥੇ ਰੋਡ ਦੀ ਰੋੜ ਹੈ ਮੈਨੂੰ ਦਿਓ ਮੇਰਾ ਕੰਮ ਹੈ ਪ੍ਰਧਾਨ ਮੰਤਰੀ ਗ੍ਰਾਮ ਸਰਵੇਖੀ ਯੋਜਨਾ ਤੋਂ ਲੈ ਕੇ ਤੁਹਾਡੀਆਂ ਅਪਰੂਵ ਕਰਾ ਕੇ ਸਾਰੀਆਂ ਦੇਣੀ ਹੈ ਮੇਰਾ ਕੰਮ ਵੈ ਕਰਵਾਉਣਾ। ਉਹ ਜਲਾ ਸਾਹਿਬ ਇੱਕ ਪ੍ਰਧਾਨ ਮੰਤਰੀ ਯੋਜਨਾ ਚਾਰ ਕੋਲ ਕਰੀਬ 12-13 ਸਾਲ ਪਹਿਲਾਂ ਇੱਕ ਉਦਘਾਟਨ ਹੋਇਆ ਸੀ ਦਾਦੀਪੁਰਾ ਰੋਡ ਦਾ ਉਹ ਅੱਜ ਤੱਕ ਉਸ ਜਗਾ ਉੱਥੇ ਹੀ ਹੈ। ਦੇਖੋ ਮੇਰੇ ਤੋਂ ਹੁਣ ਜਿਵੇਂ ਹਾਂ ਤੁਸੀਂ ਹੁਣ ਗੱਲ ਕੀਤੀ ਹੈ ਕਿਸੇ ਨੇ ਮੇਰੇ ਧਿਆਨ ਚ ਨਹੀਂ ਲਿਆ ਅੱਜ ਵੀ ਹੁਣ ਗੱਲ ਕਰਤੀ ਹੈ ਨਾ। ਸੋਮਵਾਰ ਸ਼ਾਮ ਤੱਕ ਤੁਹਾਨੂੰ ਇਹਦਾ ਸਾਰਾ ਰਿਪੋਰਟ ਜਿਹੜੀ ਅਸੀਂ ਪਿਉਰਾ ਮੈਂ ਮੰਗਾ ਲਈ ਨਾ ਕਿ ਕੀ ਕਾਰਨ ਹੈ ਕਿਉਂ ਰੁਕੀ? ਕੋਈ ਚੀਜ਼ਾਂ ਹੁੰਦੀਆਂ ਨੇ ਦੇਖੋ ਹਰ ਚੀਜ਼ ਦਾ ਨ ਉੱਤੇ ਬਲਾਕ ਸੰਪਤੀ ਮੈਂਬਰ ਬਣੇ ਨੇ ਤਿੰਨ ਤਿੰਨ ਚਾਰ ਪਿੰਡਾਂ ਦੀ ਕੋਈ ਡਵੈਲਪਮੈਂਟ ਦੀ ਗੱਲ ਨੂੰ ਦੀ ਉਹਨਾਂ ਦੇ ਉੱਤੇ ਜਿਲ੍ਹਾ ਪ੍ਰਸ਼ਾਸਨ ਮੈਂਬਰ ਨੇ ਉਹਨਾਂ ਦੇ ਉੱਤੇ ਮੈਂਬਰ ਐਮ ਐਲ ਏ ਨੇ ਐਮ ਐਲ ਏ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਦੇਖ ਕੇ ਉੱਗੇ ਲੈ ਕੇ ਆਉਣੇ ਜੇਦੀਆਂ ਨੇ ਸੋ ਉਹਦੇ ਉੱਤੇ ਮੈਂਬਰ ਪਾਰਲੀਮੈਂਟ ਹੈ ਅਸੀਂ ਅਸੀਂ ਫਿਰ ਇਹ ਵੇਖਣਾ ਕਿ ਜਿਹੜਾ ਕੇਂਦਰ ਤੱਕ ਜਿਹੜਾ ਫੰਡਸ ਆਉਣੇ ਆ ਕਿਵੇਂ ਆਉਣੇ ਉਹ ਮੈਨੂੰ ਮੇਰਾ ਕੰਮ ਹੈ ਮੈਂ ਕੇ ਰਾਜ ਸਰਕਾਰ ਨੂੰ ਵੀ ਦੇਖ ਸਕਦਾ ਹਾਂ ਪਰ ਜਿਹੜੀ ਜ਼ਿੰਮੇਵਾਰੀ ਵੱਡੀ ਜਿਹੜੀ ਸਿੱਧੀ ਆ ਉਹ ਡਾਇਰੈਕਟ ਕੇਂਦਰ ਨਾਲ ਰਿਲੇਟਡ ਹੈ ਸੋ ਮੈਂ ਤੁਹਾਡੇ ਰਾਂ ਹੀ ਸਾਰੇ ਲੀਡਰਸ਼ਿਪ ਸਬ ਆਪਣੇ ਲੋਕੋ ਕੋਸ਼ਿਸ਼ ਕਰਕੇ ਜਿਹੜੀਆਂ ਜਿਹੜੇ ਫਟਕਾਰ ਰਹਿ ਗਈਆਂ ਨੇ ਕੋਈ ਡਿਵੈਲਪਮੈਂਟ ਹੈ ਜਾਂ ਰੁਕੇ ਆ ਜਾਂ ਦੁਬਾਰਾ ਹੋਇਆ ਨਹੀਂ ਉਹ ਸਕੂਲਾਂ ਦੇ ਕੰਮ ਨੇ ਕੋਈ ਇਹੋ ਜਿਹਾ ਕੰਮ ਨੇ ਸਾਡੇ ਧਿਆਨ ਤੇ ਲਾਉ ਅਸੀਂ ਜ਼ਰੂਰ ਕਰਾਂਗੇ। ਆਜਣਾ ਸਾਹਿਬ ਸਾਡੇ ਇੱਕ ਛੋਟੀ ਪੰਗਾੜੀ ਪਿੰਡ ਹੈ ਜੀ। ਹਾਂਜੀ। ਇਹਦੀ ਛੋਟੀ ਪੰਗਾੜੀ ਗਾੜੀ ਗਰਦਾਸਪੁਰ ਪਿੰਡਾਂ ਉਹ ਕਿਰਾਂ ਦੀ ਛੜਕ ਬਣੀ ਅੱਜ ਤੱਕ ਉਹਨੂੰ ਕਿਸੇ ਨੇ ਪੁੱਛਿਆ ਨਹੀਂ ਤੁਸੀਂ ਹੁਣ ਦੀ ਗੱਲ ਇਹ ਹੈ ਇਹ ਸਾਰੀਆਂ ਚੀਜ਼ਾਂ ਨੋਟ ਕਰਕੇ ਦਿਓ ਪਿੰਡਾਂ ਦੇ ਮਤੇ ਲਿਆ ਦਿਓ ਉਸ ਰੋਡ ਦੇ ਜਿਹੜੇ ਪਿੰਡੇ ਨੇ ਸਰਪੰਚਾਂ ਦੇ ਮਤੇ ਤੁਸੀਂ ਮੇਰੇ ਨਾਮ ਦੇ ਪਵਾ ਕੇ ਦਿਓ। ਮੈਂ ਪ੍ਰਧਾਨ ਮੰਤਰੀ ਦੀ ਗ੍ਰਾਮ ਸਵਿਵਿਜੋਨਾ ਜਦੋਂ ਵੀ ਹੁਣ ਸਕੀਮ ਦੁਬਾਰਾ ਹੁੰਦੀ ਹੈ ਉਹ ਚੁਪਵਾ ਦੇ ਬਹੁਤ ਬਹੁਤ ਧੰਨਵਾਦ ਹਾਂਜੀ ਅਵਾਜ਼ ਪ੍ਰਧਾਨ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਸਭ ਤੋਂ ਪਹਿਲਾਂ ਮਜੀਠੀ ਹਲਕੇ ਦੇ ਸਾਰੇ ਕਾਂਗਰਸੀ ਦਰਜਾ ਬਗਰਜਾ ਵਰਕਰ ਸਾਹਿਬਾਨ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਅਦੀਤ ਸਿੰਘ ਔਜਲਾ ਜੀ ਐਮਪੀ ਚੁਣੇ ਗਏ ਉਹਨਾਂ ਦੇ ਯਤਨਾਂ ਸਦਕਾ ਸਾਡੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸਾਡੇ ਐਮਪੀ ਸਾਹਿਬ ਵੱਲੋਂ ਅੱਜ ਛੜਕਾਂ ਦੇ ਉਦਘਾਟਨ ਕੀਤੇ ਗਏ ਆ ਮੈਂ ਬਹੁਤ-ਬਹੁਤ ਸਾਰਿਆਂ ਨੂੰ ਵਧਾਈ ਆਖਦਾ ਤੇ ਐਮਪੀ ਸਾਹਿਬ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਇੱਥੇ ਟਾਈਮ ਕੱਢ ਕੇ ਆਇਓ ਤੁਹਾਡਾ ਵੀ ਧੰਨਵਾਦ ਭਾਈ ਇੱਧਰ ਵੇਖ ਕੇ ਹਾਂ ਜੀ ਇੱਧਰ ਵੇਖਿਓ ਬਦਲੋ ਸਾਹਿਬ ਇਸ ਦੇ ਵਿੱਚ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਤਲਵੰਡੀ ਤੋਂ ਹਮਜਾ ਹਮਜਾ ਤੋਂ ਮਜੀਠਾ ਵਾਇਆ ਪੇਗੇਵਾਰ ਕਰੀਬ 9 ਕਿਲੋਮੀਟਰ ਦੇ ਖੜਕੇ 8.9 ਚਾ ਇਹਦੀ ਲਾਗਤ ਬੰਨੀ ਆ 9 ਕਰੋੜ ਰੁਪਏ ਤੋਂ ਪਰ 5-7 ਲੱਖ ਦੀ ਹੈ 2 9 ਕਰੋੜ 2 ਲੱਖ 600 ਹੈ ਇਸ 22 8 ਦਾ ਦੁਗਟ ਨੇ ਔਰ 26 11 ਤੱਕ ਇਹਨੇ ਕੰਪਲੀਟ ਹੋਣਾ ਬਹੁਤ ਵੱਡੀ ਮੰਗ ਸੀ ਇਹਨਾਂ ਲੋਕਾਂ ਦੀ ਜਦੋਂ ਵੀ ਆਉਂਦੇ ਸਨ ਤੇ ਮਜੀਠੇ ਵਾਲਿਆਂ ਦੀ ਇਸ ਇਲਾਕੇ ਵਾਲੇ ਦੇ ਜਿੰਨੇ ਪਿੰਡ ਆ ਉਹ ਇੱਕੋ ਹੀ ਗੱਲ ਕਰਦੇ ਕਿ ਸਾਡੀ ਰੋਡ ਨਹੀਂ ਤਾਂ ਕਿਉਂ ਜੋ ਜਿਹੜੇ ਕੇਂਦਰ ਦੇ ਪ੍ਰੋਜੈਕਟ ਆ ਮੈਂ ਭੇਜਿਆ ਇਹਨਾਂ ਨੂੰ ਕਿਹਾ ਕਿ ਉਹ ਮੇਰਾ ਫਰਜ਼ ਆ ਮੈਂ ਲਿਆ ਕੇ ਸਮਝਾ ਕੁਝ ਜਿਹੜਾ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਰਾ ਸਰਕਾਰ ਨੇ ਕਰਨੀਆਂ ਔਰ ਅੱਜ ਅਸੀਂ ਇਹਦਾ ਇਹ ਰੋਡ ਵਧੀਆ ਕੁਆਲਿਟੀ ਦੀ ਮੰਡੀ ਗਨ ਬੋਰਡ ਦੀ ਨਿਗਰਾਨ ਅਜੰਸੀ ਹੈ ਅਲਰੇ ਠੇਕੇਦਾਰ ਹੈ ਉਹਨਾਂ ਨੂੰ ਕਿਹਾ ਗਿਆ ਹੈ ਕਿ ਉੱਵਲ ਦਰਜੇ ਦੀ ਰੋਡ ਬਣਾਉਣੀ ਹੈ ਤੇ ਇੱਕ ਥੇਲੇ ਦਾ ਵੀ ਇਹਦੇ ਚ ਭਿਸ਼ਟਾਚਾਰ ਨਹੀਂ ਦਿਖਣਾ ਚਾਹੀਦਾ ਤਾਂ ਕਿ ਇਹ ਲੋਕਾਂ ਦਾ ਪੈਸਾ ਇੱਕ ਇੱਕ ਚੀਜ਼ ਜਿਹੜੀ ਆ ਪੂਰੀ ਲੱਗੇ ਤੋਂ ਮੈਂ ਇਸ ਵਾਸਤੇ ਸਾਡੇ ਕਾਂਗਰਸ ਦੀ ਰੀਨ 26th ਖੜੀ ਹੈ ਸੀਨੀਅਰ ਵੀ ਹੈਗੇ ਨੇ ਉਹਨੇ ਵੀ ਹੈਗੇ ਨੇ ਸਰਦਾਰ ਸਾਹਿਬ ਨਰੇਂਦਪਾ ਵੀ ਹੈ ਲੋਕ ਪ੍ਰਧਾਨ ਨੇ ਨਿਸ਼ਾਨ ਹੈ ਇਹ ਵੀ ਸਾਡੇ ਪ੍ਰੋਕਟਰਦਾਨ ਨੇ ਸੀ ਹੋਂਦ ਚਾ ਇਹ ਸੋ ਸਾਰਾ ਹੀ ਸਾਡਾ ਇੱਕ ਇਹਨਾਂ ਦੀ ਇਹਨਾਂ ਦੀ ਸਾਰਿਆਂ ਦੀ ਮੇਰੇ ਨਾਲ ਇਸ ਗੱਲ ਤੇ ਬਹੁਤ ਚਰਚਾ ਹੁੰਦੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹਨੂੰ ਸ਼ੁਰੂ ਕਰਾਓ ਤਾਂ ਜੋ ਦੇਣਾ ਆ ਗਿਆ ਪਰਵਾਦਨਾ ਮੇਰ ਰੱਖੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉੱਥੇ ਸ਼ੁਰੂ ਕਰਾਵਾਂਗੇ ਸੋ ਅੱਜ ਇਹ ਛੁਰਤੀ ਜਿਹੜੀ ਹੈ ਤੁਹਾਨੂੰ ਲੋਕਾਂ ਨੂੰ ਧੰਨਵਾਦ ਤੇ ਸ਼ੁਰੂ ਹੋ ਜਾਣੀ ਹੈ ਉਹਦਲਾ ਸਾਹਿਬ ਲਗਭਗ ਸਾਡੇ ਮਜੀਠੇ ਹਲਕੇ ਦੀਆਂ 80% ਸੜਕਾਂ ਜਿਹੜੀਆਂ ਛੋਟੀਆਂ ਸੜਕਾਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਉਹ ਸਾਰੀਆਂ ਹੀ ਟੁੱਟੀਆਂ ਪਈਆਂ ਜੀ ਦੇਖੋ ਇੱਥੇ ਨਾ ਦੋ ਦਿਨ ਚੀਜ਼ਾਂ ਹੁੰਦੀਆਂ ਨੇ ਸਾਡੇ ਕੋਲ ਡਿਮਾਂਡ ਜ਼ਿਆਦਾ ਹੁੰਦੀ ਹੈ ਮਾਰਦਲਾ ਕਿਹਨਾਂ ਹੁੰਦੀਆਂ ਨੇ ਇਲਾਕੇ ਦਾ ਜੇ ਐਮਐਲਏ ਹੋਗੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਨੇ ਉਹ ਡਿਮਾਂਡ ਭੇਜ ਦੇਣੇ ਅਸੀਂ ਉਸ ਹਿਸਾਬ ਨਾਲ ਕਿ ਵਰਕਆਊਟ ਕਰ ਦਿੰਦੇ। ਪਰ ਇਥੋਂ ਡਿਮਾਂਡ ਨਹੀਂ ਆਈਆਂ ਮੈਂ ਇਥੋਂ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਸਾਰ ਲਓ। ਇੱਥੇ ਤੁਸੀਂ ਇਹਨਾਂ ਦੀ ਡਿਮਾਂਡ ਭੇਜੋ ਅਸੀਂ ਉਹ ਵੀ ਪ੍ਰਧਾਨ ਮੰਤਰੀ ਅ ਗ੍ਰਾਮ ਸਭਾ ਦੀ ਹੋ ਇਹਨਾਂ ਦੇ ਤਹਿਤ ਉਹਨਾਂ ਨੂੰ ਵੀ ਜ਼ਰੂਰ ਪਹੁੰਚਵਾਵਾਂਗੇ। ਇਹ ਹੀ ਤਾਂ ਹੁੰਦੀਆਂ ਲੋਕ ਸਾਡੇ ਤੱਕ ਸਿੱਧੇ ਆ ਜਾਂਦੇ ਸਾਨੂੰ ਦੱਸਦੇ ਕਿ ਕੋਈ ਹਲਕਾ ਵੱਡਾ ਹੋਣ ਕਰਕੇ ਕਈ ਵਾਰੀ ਬਹੁਤ ਜਗ੍ਹਾ ਤੇ ਅਸੀਂ ਨਹੀਂ ਪਹੁੰਚ ਪਾਉਦੇ ਪਰ ਜਿਹੜੀ ਚੀਜ਼ ਸਾਡੇ ਧਿਆਨ 'ਚ ਆ ਇਨਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਰੋਡ ਹੈ ਮੈਂ ਇਹਨਾਂ ਨੂੰ ਸਿੱਧਾ ਸਭ ਨੂੰ ਕਿਹਾ ਪੰਮੇ ਬਾਈ ਜੀ ਤੁਹਾਨੂੰ ਵੀ ਕਹਿ ਰਹੇ ਆ ਤੁਸੀਂ ਵੀ ਆਪਣੇ ਲੋ ਮਤੇ ਪੰਚਾਇਤਾਂ ਦੇ ਪਵਾਗ ਜਿੱਥੇ ਜਿੱਥੇ ਰੋਡ ਦੀ ਰੋਡ ਹੈ ਮੈਨੂੰ ਦਿਓ ਮੇਰਾ ਕੰਮ ਹੈ ਪ੍ਰਧਾਨ ਮੰਤਰੀ ਗਰਾਹ ਸਕੀ ਹੋਈ ਨਾ ਤੋਂ ਤੇ ਅੱਜੇ ਕੱਲੀਆਂ ਅਪਰੂਵ ਕਰਾ ਕੇ ਸਾਲੀਆਂ ਦੇਣੀ ਹੈ ਮੇਰਾ ਕੰਮ ਮੈਂ ਕਰਵਾਤਾ ਹੈ ਆਦਲਾ ਸਾਹਿਬ ਇੱਕ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਕੁਲ ਕਰੀਬ 12-13 ਸਾਲ ਪਹਿਲਾਂ ਇੱਕ ਉਦਘਾਟਨ ਹੋਇਆ ਸੀ ਦਾਦੂਪੁਰਾ ਰੋਡ ਦਾ ਉਹ ਅੱਜ ਤੱਕ ਉੱਥੇ ਦਾ ਉੱਥੇ ਹੀ ਹੈ ਜੀ ਦੇਖੋ ਮੇਰੇ ਤੋਂ ਹੀ ਹੁਣ ਜਿਵੇਂ ਆ ਤੁਸੀਂ ਹੁਣ ਗੱਲ ਕੀਤੀ ਹੈ ਕਿਸੇ ਨੇ ਮੇਰੇ ਤੋ ਚੀਜ਼ਾਂ ਹੁੰਦੀਆਂ ਨੇ ਦੇਖੋ ਹਰ ਚੀਜ਼ ਦਾ ਨਾ ਇੱਕ ਸਿਸਟਮ ਹੈ ਸਰਪੰਚ ਬਣੇ ਨੇ ਪਿੰਡ ਨੂੰ ਦੇਖਦਾ ਉਸ ਉੱਤੇ ਬਲੌਗ ਸੰਪਤੀ ਮੈਂਬਰ ਬਣੇ ਨੇ ਤਿੰਨ ਤਰ੍ਹਾਂ ਚੋਂ ਪਿੰਡਾਂ ਦੀ ਕੋਈ ਡਿਵੈਲਪਮੈਂਟ ਦੀ ਗੱਲ ਹੋਣੀ ਉਹਨਾਂ ਦੇ ਉੱਤੇ ਜਿਹੜਾ ਪ੍ਰੀਸਿਡੈਂਟ ਮੈਂਬਰ ਨੇ ਉਹਨਾਂ ਦੇ ਉੱਤੇ ਮੈਂਬਰ ਐਮ ਐਲ ਏ ਨੇ ਐਮ ਐਲ ਏ ਸਾਰੀ ਚੀਜ਼ਾਂ ਇਹਨਾਂ ਨੇ ਦੇਖ ਕੇ ਉੱਗੇ ਲੈ ਕੇ ਆਉਣੀਆਂ ਚਾਹੀਦੀਆਂ ਨੇ ਤੋ ਉਹਦੇ ਉੱਤੇ ਮੈਂਬਰ ਪਾਰਲੀਮੈਂਟ ਹੈ ਅਸੀਂ ਫਿਰ ਇਹ ਵੇਖਣਾ ਕਿ ਜਿਹੜਾ ਕੇਂਦਰ ਤੱਕ ਜਿਹੜਾ ਫੰਡ ਆਉਣੇ ਆ ਕਿਵੇਂ ਆਉਣੇ ਉਹ ਪਹਿਲੇ ਤੇਰਾ ਕੰਮ ਹੈ ਮੈਂ ਘral ਸਰਕਾਰ ਨੂੰ ਵੀ ਦੇਖ ਸਕਦਾ ਹਾਂ ਪਰ ਜਿਹੜੀ ਜ਼ਿੰਮੇਵਾਰੀ ਵੱਡੀ ਹੈ ਜ ਤੋ ਮੈਂ ਤੁਹਾਡੇ ਰਾਂ ਹੀ ਸਾਰੇ ਲੀਡਰ ਸਾਹਿਬਾਂ ਨੂੰ ਕਹੂੰਗਾ ਤੁਸੀਂ ਜਿਹੜੀ ਵੀ ਚੀਜ਼ ਦੀ ਕੋਈ ਲੋੜ ਹੈ ਤਾਂ ਤੁਸੀਂ ਸਾਡੇ ਤੱਕ ਪਹੁੰਚ ਕਰੋ ਅਸੀਂ ਆਪਣੇ ਵੱਲ ਕੋਸ਼ਿਸ਼ ਕਰਕੇ ਜਿਹੜੀਆਂ ਜਿਹੜੇ ਸਰਕਾਰਆਂ ਆਗਿਆ ਨੇ ਕੋਈ ਡਿਵੈਲਪਮੈਂਟ ਹੈ ਜਾਂ ਰੁਕਿਆ ਆ ਜਾਂ ਦੁਬਾਰਾ ਹੋਇਆ ਨਹੀਂ ਕੋਈ ਸਕੂਲਾਂ ਦੇ ਕੰਮ ਨੇ ਕੋਈ ਇਹੋ ਜਿਹੇ ਕੰਮ ਨੇ ਸਾਡੇ ਧਿਆਨ 'ਚ ਲਓ ਅਸੀਂ ਜੁੜ ਕਰਾਂਗੇ ਮੋਜਰਾ ਸਾਹਿਬ ਸਾਡੇ ਛੋਟੇ ਢੰਗਾਂ ਹੀ ਪੈਂਦੇ ਆ ਜੀ ਜਿਹੜੇ ਛੋਟੇ ਗਾੜੀ ਗਰਦਾਸ ਤੋਂ ਪੈਂਦਾ ਉਹ ਚਿਰਾਂ ਦੀ ਥੜਕ ਬਣੀ ਆ ਅਜੇ ਤੱਕ ਨਸ਼ਤਰ ਸਿੰਘ ਇਹਨਾਂ ਦਾ ਤੁਸੀਂ ਉੱਡ ਦੀ ਗੱਲ ਇਹ ਆ ਇਹ ਸਾਰੀ ਚੀਜ਼ਾਂ ਨੋਟ ਕਰ ਦਿੱਤੀ ਤੇ ਪਿੰਡਾਂ ਦੇ ਮਤੇ ਲਿਆ ਦੋ ਉਸ ਤੋਂ 1.5 ਰੁਪਏ ਦੇ ਤੇ ਪੰਜਾਂ ਦੇ ਬੱਤੇ ਤੁਸੀਂ ਮੇਰੇ ਨਾਮ ਦੇ ਪਾ ਕੇ ਦਿਓ ਮੈਂ ਪ੍ਰਧਾਨ ਬਖਸ਼ੀ ਦੀ ಗ್ರಾಮ ਸੁਵਿਜੋਨਾ ਜਦੋਂ ਵੀ ਹੁਣ ਸਕੀਮ ਦੁਬਾਰਾ ਆਉਂਦੀ ਹੈ ਉਹ ਚੁਕਵਾ ਦੇਣਾ ਠੀਕ ਠੀਕ ਹੈ ਸਰਕਾਰ